ਬਲੌਗ ਵੀਰਪਾਲ ਕੌਰ ਵਿੱਚ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਪਹਿਲਾਂ ਤਾਂ ਬਸ ਹੁਣ ਮੌਸਮ ਦੱਸਦੇ ਜੀ, ਹੁਣ ਤਾਂ ਬਹੁਤ ਵਧੀਆ ਦਿਨ ਲੱਗਦੇ ਆ। ਕੱਲ੍ਹ ਵੀ ਦਿਨ ਬਹੁਤ ਵਧੀਆ ਲੱਗਿਆ ਤੇ ਅੱਜ ਵੀ ਬਹੁਤ ਵਧੀਆ ਦਿਨ ਲੱਗਿਆ ਤੇ ਬਹੁਤ ਵਧੀਆ ਧੁੱਪ ਆ, ਧੁੱਪ ਵੀ ਕਰੜੀ ਆ, ਜਿਵੇਂ ਮਤਲਬ ਬੱਦਲਾਂ ਜਿਹੀਆਂ ਦੇ ਸੀਗੇ ਜੀ, ਧੁੱਪ ਹੋਈ ਪਈ ਆ। ਪਹਿਲਾਂ ਤਾਂ ਅੱਜ ਸਫਾਈਆਂ ਕੀਤੀਆਂ ਸਵੇਰ ਤੇ ਲੱਗੇ ਵੀ ਅੱਠ ਵਜੇ ਦੇ ਤੇ ਤੇ ਸਾਨੂੰ ਪੌਣੇ ਤਿੰਨ ਵਜੇ ਸਾਰਾ ਕੰਮ ਕਰਕੇ ਤੇ ਨਹਾ ਨੂਹ ਕੇ ਪੌਣੇ ਤਿੰਨ ਵੱਜ ਗਏ। ਤੇ ਸਾਰੀਆਂ ਸਫਾਈਆਂ, ਕਿਉਂਕਿ ਪੰਦਰਾਂ ਦਿਨ ਤਾਂ ਹੋ ਗਏ ਸੀਗੇ ਝੜੀ ਲੱਗੀ ਨੂੰ, ਤੇ ਫਿਰ ਸਾਰਾ ਸ ਸਫਾਈਆਂ ਕੀਤੀਆਂ ਤੇ ਫਿਰ ਦਸ ਅੱਧਾ ਘੰਟਾ ਆਰਾਮ ਕੀਤਾ, ਚਾਹ ਚੂਹ ਪੀਤੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆਪਾਂ ਆਪਾਂ ਸਵੇਰੇ ਨਾ ਖੀਨ ਖਾਬ ਦੇ ਕੱਪੜੇ ਲੈ ਕੇ ਆਉਣੇ ਆ। ਬਹੁਤ ਭੈਣਾਂ ਦੀ ਡਿਮਾਂਡ ਆ ਵੀ ਸਾਨੂੰ ਖੀਨ ਕੱਪ ਖੀਨ ਖਾਬ ਦੇ ਕੱਪੜੇ ਲੈ ਕੇ ਆਓ। ਉਹ ਆਪਣੀ ਵੀਡੀਓ ਨਾ ਵੀਰ ਪਿੰਡ ਕਾਲੇ ਕੇ ਬਲੌਗ 'ਚ ਆਊਗੀ। ਸਵੇਰੇ ਆਪਾਂ ਕੋਸ਼ਿਸ਼ ਕਰਾਂਗੇ ਵੀ ਸਵੇਰੇ ਵੀਡੀਓ ਤੁਹਾਨੂੰ ਦਿਖਾ ਦਈਏ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਖੀਨ ਖਾਬ ਸੂਟ ਦੀ ਜ਼ਰੂਰਤ ਹੋਵੇ ਤਾਂ ਉਹ ਬਲੌਗ ਜ਼ਰੂਰ ਦੇਖੋ, ਵੀਰਪਾਲ ਕੌਰ ਵਾਲਾ, ਉਹਨਾਂ ਪਿੰਡ ਕਾਲੇ ਖਾਂ ਵਾਲਾ, ਤੇ ਆਪਾਂ ਉਹਦੇ ਤੇ ਤੁਹਾਨੂੰ ਦਿਖਾਵਾਂਗੇ। ਤੇ ਅੱਜ ਆਪਾਂ ਸਵੇਰੇ ਆਪਾਂ ਕੋਰੀਅਰ ਕਰਵਾਉਣਾ ਗਾ। ਹੁਣ ਟਾਈਮ ਤਾਂ ਹੁਣ ਵੱਜ ਗਏ ਪੰਜ, ਕਿਉਂਕਿ ਸਵੇਰੇ ਫਿਰ ਅਸੀਂ ਸਦੀਆਂ ਜਾਣਾ ਗਾ ਕੱਪੜਾ ਲੈਣ, ਤੇ ਨਾਲੇ ਪੱਛਮ ਖਤਮ ਹੋਈ ਪਈ ਆ, ਦੇਖਦੇ ਹਾਂ ਕਿੱਥੋਂ ਲੈ ਕੇ ਆਵਾਂਗੇ। ਤੇ ਮੈਂ ਕਿਹਾ ਚਲੋ ਇਹ ਭੈਣ ਦਾ ਗੂਗਲ ਪੇ ਹੁਣੀ ਡਨ ਹੋਇਆ ਸੀ ਸਾਢੇ ਕੁ ਚਾਰ ਵਜੇ, ਤੇ ਮੈਂ ਤੁਹਾਨੂੰ ਪਤਾ ਵੀ ਜਿੰਨਾ ਚਿਰ ਆਪਣਾ ਗੂਗਲ ਪੇ ਡਨ ਨਹੀਂ ਹੁੰਦਾ ਗਾ ਤੇ ਆਪਾਂ ਓਨਾ ਚਿਰ ਤੁਹਾਨੂੰ ਵੀ ਚੀਜ਼ ਦਿਖਾਉਂਦੇ ਨਹੀਂ ਹੁੰਦੇ ਗੇ। ਤੇ ਚਲੋ ਜੀ, ਹੁਣ ਮੈਂ ਕਿਹਾ ਦਿਖਾਵਾਂ ਉਹਨਾਂ ਦੀ ਆਪਣੀ ਪੇਮੈਂਟ ਆਪਣੇ ਕੋਲੇ ਆ ਗਈ। ਲਓ ਜੀ ਦੇਖੋ, ਤੇ ਸਵੇਰੇ ਆਪਾਂ ਜਾਂਦੇ ਜਾਂਦੇ ਤੇ ਕੋਰੀਅਰ ਕਰਵਾ ਜਾਂਗੇ। ਲਓ ਜੀ ਦੇਖੋ, ਇਹ ਆਪਾਂ ਕੋਟੀ ਬਣਾ ਕੇ ਰੈਡੀ ਕੀਤੀ, ਬਹੁਤ ਸੋਹਣੀ ਕੋਟੀ ਬਣੀ ਆ।
ਦੇਖੋ, ਇਹ ਆਪਾਂ ਘੱਲਣੀ ਆ ਮੁਕੇਰੀਆਂ ਦੇ ਵਿੱਚ, ਕਿਉਂਕਿ ਪਿੰਡ ਆਪਾਂ ਦੱਸਦੇ ਨਹੀਂ ਹੁੰਦੇ, ਆਪਾਂ ਸ਼ਹਿਰ ਹੀ ਦੱਸਦੇ ਹੁੰਦੇ ਆ। ਇਹ ਮੁਕੇਰੀਆ 'ਚ ਜਾਣੀ ਆਪਣੀ ਕੋਟੀ। ਦੇਖੋ ਜੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਸੋਨੂੰ ਵੀ ਇਸ ਤਰ੍ਹਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਕਨੈਕਟ ਨੰਬਰ ਆਪਣਾ ਸੰਪਰਕ ਨੰਬਰ ਸਕਰੀਨ ਦੇ ਉੱਪਰ ਹੀ ਹੁੰਦਾ ਹੈਗਾ, ਤੁਸੀਂ ਵੀ ਮੰਗਵਾ ਸਕਦੇ ਆ, ਤੁਸੀਂ ਵੀ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਦੇਖੋ ਜੀ, ਕਿੱਡੀ ਸੋਹਣੀ ਕੋਟੀ ਕਲਰ ਵਾਲੀ ਆ। ਇਹ ਨੌ, ਦਸ, ਗਿਆਰਾਂ ਸਾਲ ਦੇ ਬੱਚੇ ਤੱਕ ਆਰਾਮ ਨਾਲ ਆਊਗੀ। ਦੇਖੋ ਜੀ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾਇਓ। ਤੇ ਇਹਦਾ ਰੇਟ ਆਪਾਂ ਲਾਇਆ ਜੀ ਉਹਨਾਂ ਨੂੰ ਅੱਠ ਸੌ ਰੁਪਈਆ ਇਹ ਕੋਟੀ ਦਾ। ਦੇਖੋ ਜੀ, ਲਓ ਜੀ, ਇਹ ਸੀ ਕੋਟੀ ਉਹਨਾਂ ਦੀ ਬਣ ਕੇ ਤਿਆਰ ਹੋ ਗਈ। ਤੇ ਇੱਕ ਉਹਨਾਂ ਦੀ ਜਾਕਟ ਆ ਬਲੈਕ ਕਲਰ ਦੀ। ਦੇਖੋ ਜੀ, ਦੇਖੋ ਜੀ, ਇਹ ਬਲੈਕ ਕਲਰ ਦੀ ਜਾਕਟ ਤਿਆਰ ਆ। ਬਲੈਕ ਤੇ ਵਾਈਟ ਇਹ ਦੋਨੇ ਕਲਰ ਜ਼ਿਆਦਾ ਚੱਲਦੇ ਨੇ। ਦੇਖੋ ਜੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਇਹ ਭੈਣ ਦੀ ਆਪਦੀ ਆ ਉਹਨਾਂ ਦੀ।
ਨਾ ਨਾ, ਮੇਰੇ ਸਾਹਮਣੇ ਹੋਈ।
ਦੇਖੋ ਜੀ,
ਯਵੀ ਉਰੇ ਹਾਂ, ਉਹ ਚ ਕੱਪੜੇ ਕੱਢਣੇ ਆ ਯਾਰ, ਰੁਕ ਜਾ, ਐਂ ਕੱਢ ਲੈਣਾ ਪਾ ਕੇ।
ਲਓ ਜੀ,
ਕਿਉਂ, ਕੀ ਕਰਨਾ? ਐ ਵੀਡੀਓ ਦੇ ਵਿੱਚ ਸਾਹਮਣੇ ਉਹ ਕੱਪੜੇ ਕੱਢਣੇ ਉਹ ਚੋਂ।
ਇੱਕ ਮਿੰਟ ਬਸ ਰੁਕ ਜਾਓ।
ਮੰਮੀ,
ਲਓ ਜੀ,
ਲਾਈਟ ਔਨ ਕਰ ਲਓ ਨਾ।
ਕਿਆ ਦਿਮਾਗ 'ਚ ਨਿਕਲੀ ਵੀ ਲਾਈਟ ਔਨ ਕਰ ਲਈਏ। ਲਓ ਜੀ, ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਪਦੀ ਆਰਡਰ ਬੁੱਕ ਕਰਵਾ ਸਕਦੇ ਆ। ਇਹ ਆਪਾਂ ਕੋਟੀ ਤਿਆਰ ਕੀਤੀ ਆ, ਇਹ ਬੱਚੇ ਦੀ ਆ, ਨੌ ਦਸ ਸਾਲ ਦੇ ਬੱਚੇ ਦੀ। ਤੇ ਇਹ ਆਪਾਂ ਜਾਕਟ ਤਿਆਰ ਕੀਤੀ ਆ। ਲਓ ਜੀ, ਇਹ ਭੈਣ ਦੀ ਆਪਦੀ। ਇਹ ਜਾਕਟ ਦਾ ਰੇਟ ਵੀ ਆਪਾਂ ਉਹਨਾਂ ਨੂੰ ਅੱਠ ਸੌ ਰੁਪਈਆ ਲਾਇਆ ਹੈਗਾ। ਲਓ ਜੀ, ਅੱਠ ਸੌ ਆਪਾਂ ਜੀ ਜਾਕਟ ਦਾ ਰੇਟ ਲਾਇਆ ਗਾ ਅਤੇ ਅੱਠ ਸੌ ਹੀ ਆਪਾਂ ਕੋਟੀ ਦਾ ਲਾਇਆ ਗਾ ਅਤੇ ਡੇਢ ਸੌ ਰੁਪਈਆ ਭੈਣ ਦਾ ਕੋਰੀਅਰ ਚਾਰਜ ਲੱਗੂਗਾ, ਕਿਉਂਕਿ ਸੱਤਰ ਕੁ ਰੁਪਏ ਲੈ ਲੈਂਦੇ ਹੁੰਦੇ ਜੇ ਇਕੱਲੀ ਜਾਕਟ ਕਰਵਾਈਏ ਨਾ, ਸੱਤਰ ਰੁਪਏ ਲੈ ਲੈਂਦੇ ਇਕੱਲੀ ਜਾਕਟ ਦੇ। ਅਤੇ ਇਹ ਫਿਰ ਪੂਰੀਆਂ ਬਾਹਾਂ ਦੀ ਕੋਟੀ ਆ ਅਤੇ ਫਿਰ ਇਹ ਡੇਢ ਸੌ ਰੁਪਈਆ ਲੈਣਗੇ। ਇਹ ਮੁਕੇਰੀਆ 'ਚ ਘੱਲਣੀ ਆਪਾਂ। ਲਓ ਜੀ, ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਦਿਖਾਤਾ। ਤੁਹਾਨੂੰ ਵੀ ਜ਼ਰੂਰਤ ਹੋਵੇ ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ, ਆਪਦੇ ਲਈ ਬਣਵਾਉਣੀ, ਬੱਚਿਆਂ ਲਈ ਬਣਵਾਉਣੀ ਆ ਤੇ ਤੁਸੀਂ ਦੱਸ ਸਕਦੇ ਆ। ਤੇ ਲਓ ਜੀ, ਵੀਡੀਓ ਦਾ ਆਪਾਂ ਕਰਨ ਲੱਗੇ ਐਂਡ, ਕਿਉਂਕਿ ਆਪਾਂ ਪਹਿਲਾਂ ਸਫਾਈਆਂ 'ਚ ਲੱਗੇ ਰਹੇ ਤੇ ਫਿਰ ਹੁਣ ਆਪਾਂ ਸਬਜ਼ੀ ਸੁਬਜ਼ੀ ਦਾ ਬਣਾ ਕਰਦੇ ਹਾਂ, ਕੁਛ ਬਣਾਉਣੀ ਆ ਹਨਾ, ਤੇ ਘਰ ਦੇ ਕੰਮ ਹੋ ਜਾਂਦੇ ਆ। ਤੇ ਸਵੇਰੇ ਮੇਰੀਆਂ ਭੈਣਾਂ ਪਿੰਡ ਕਾਲੇ ਕੇ ਬਲੋਕ ਦੇ ਵਿੱਚ ਆਪਾਂ ਖੀਨ ਖਾਬ ਦੇ ਕੱਪੜੇ ਜੇ ਤਾਂ ਟਾਈਮ ਨਾਲ ਆਪਾਂ ਮੰਗਵਾ ਲਏ, ਚਾਹੇ ਆ ਗਏ, ਫਿਰ ਤਾਂ ਸ਼ਾਮ ਨੂੰ ਵੀਡੀਓ ਪਾਵਾਂਗੇ ਆਪਾਂ। ਜੇ ਲੇਟ ਹੋ ਗਏ ਤਾਂ ਕੀ ਕਹਿਣਾ ਗਾ, ਪਰ ਕੋਸ਼ਿਸ਼ ਕਰਾਂਗੇ ਵੀ ਆਪਾਂ ਸ਼ਾਮ ਨੂੰ ਵੀ ਆਪਾਂ ਕੱਪੜੇ ਤੁਹਾਨੂੰ ਦਿਖਾਵਾਂਗੇ। ਕੋਈ ਵੀ ਖੀਨ ਖਾਬ ਦੇ ਵਿੱਚੋਂ ਜਿੱਦਾਂ ਵੀ ਮੈਂ ਵੈਰਾਈਟੀ ਲਿਆਂਦੀ ਤੁਹਾਨੂੰ ਦਿਖਾਉਂਗੀ, ਤੇ ਤੁਸੀਂ ਵੀ ਜ਼ਰੂਰ ਆਰਡਰ ਕਰਨਾ ਗਾ, ਕਿਉਂ ਕੱਪੜੇ ਲੈ ਕੇ ਆਉਣ ਲਈ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ। ਮੈਂ ਕਿਹਾ ਚਲੋ ਵੀ ਹੁਣ ਬਹੁਤ ਭੈਣਾਂ ਕਹੀ ਜਾਂਦੀਆਂ ਸੀ, ਪਿੰਡ ਲੋਕਲ ਵੀ ਕਹਿੰਦੇ ਸੀ ਵੀ ਸਾਨੂੰ ਖੀਨ ਖਾਬ ਦੇ ਕੱਪੜੇ ਲੈ ਕੇ ਆਓ। ਮੈਂ ਕੋਈ ਗੱਲ ਨਹੀਂ ਵੀ ਚਲੋ ਜੀ, ਹੁਣ ਕਿਉਂਕਿ ਮੌਸਮ ਵੀ ਚੇਂਜ ਹੋ ਗਿਆ ਹੈ ਨਾ। ਚਲੋ ਜੀ ਠੀਕ ਆ।